ਇਹ ਜਿਹੜੀ ਮੀਟਿੰਗ ਆ, ਇਹ ਗੁਰੂ ਨਾਨਕ ਐਜੂਕੇਸ਼ਨ ਕਾਲਜ ਆਫ ਗੋਪਾਲਪੁਰ ਡੇਹਲੋਂ, ਇਹ ਸਾਰੇ ਉਹਦੇ ਵਿਦਿਆਰਥੀ ਆ। ਇਹਨਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਬੀਐਡ ਵਿੱਚ ਦਾਖਲੇ ਲਏ ਸੀਗੇ। ਔਰ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਆ, ਉਹਦੇ ਵਿੱਚ ਇਹ ਆ ਕਿ ਕੋਈ ਵੀ ਜਿਹੜਾ ਕਾਲਜ ਆ, ਉਹ ਵਿਦਿਆਰਥੀਆਂ ਕੋਲ ਜਿਹੜੀ ਫੀਸ ਆ ਉਹ ਨਹੀਂ ਲਊਗਾ, ਔਰ ਜਿਹੜੇ ਕਾਲਜ ਆ ਉਹ ਸਰਕਾਰ ਦੇ ਕੋਲੋਂ ਫੀਸ ਲੈਣਗੇ। ਮਤਲਬ ਇਹਦੇ ਵਿੱਚ ਵਿਦਿਆਰਥੀਆਂ ਨੂੰ ਕੋਈ ਲੈਣ ਦੇਣ ਨਹੀਂਗਾ। ਪਰ ਉਸ ਕਾਲਜ ਨੇ ਇਹਨਾਂ ਵਿਦਿਆਰਥੀਆਂ ਨੂੰ ਦਾਖਲੇ ਦਿੱਤੇ, ਇਹਨਾਂ ਦੇ ਕੋਲੋਂ ਖਾਲੀ ਚੈੱਕ ਲਏ। ਖਾਲੀ ਚੈੱਕ ਲੈਣ ਤੋਂ ਬਾਅਦ ਵਿੱਚ ਉਹਨਾਂ ਨੇ ਇਹਨਾਂ ਦੇ ਕੋਲੋਂ ਕਈ ਕੁਛ ਲਿਖਵਾਇਆ ਕਾਲਜ ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜੇ ਬੱਚੇ ਆ, ਇਹ ਪਾਸ ਆਊਟ ਹੋ ਚੁੱਕੇ ਆ। ਇਹ ਜਿਹੜੇ ਬੱਚੇ ਆ, ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਆਊਟ ਹੋ ਚੁੱਕੇ ਸੀਗੇ। ਔਰ ਦੇਖੋ ਕਿੰਨੇ ਸਾਲ ਹੋ ਗਏ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਜਿਹੜੇ ਸਰਟੀਫਿਕੇਟ ਨਹੀਂ ਦਿੱਤੇ। ਸਰਟੀਫਿਕੇਟ ਤਾਂ ਚਲੋ ਕੀ ਦੇਣੇ ਸੀਗੇ, ਉਹਨਾਂ ਨੇ ਇਹਨਾਂ ਬੱਚਿਆਂ ਨੂੰ ਦੇ- ਜਿਹੜੇ ਇਹਨਾਂ ਕੋਲ ਖਾਲੀ ਚੈੱਕ ਲਏ ਸੀਗੇ, ਉਹ ਚੈੱਕ ਇਹਨਾਂ ਨੇ ਕੋਰਟ ਦੇ ਵਿੱਚ ਲਾ ਕੇ ਇਹਨਾਂ ਬੱਚਿਆਂ ਦੇ ਉੱਤੇ ਕੇਸ ਕੀਤੇ। ਇਹਨਾਂ ਬੱਚਿਆਂ ਨੂੰ ਮਤਲਬ ਕਿ ਇਹਨਾਂ ਦੇ ਘਰਾਂ ਵਿੱਚ ਪੁਲਿਸ ਭੇਜੀ। ਫਿਰ ਉਸ ਤੋਂ ਬਾਅਦ ਇਹਨਾਂ ਬੱਚਿਆਂ ਨੇ, ਬਹੁਤ ਸਾਰੇ ਬੱਚਿਆਂ ਨੇ ਇਹਨਾਂ ਵਿੱਚੋਂ ਜ਼ਮਾਨਤਾਂ ਵੀ ਕਰਾਈਆਂ ਕੋਰਟ ਦੇ ਵਿੱਚ। ਫਿਰ ਜਦੋਂ ਇਹਨਾਂ ਬੱਚਿਆਂ ਦਾ ਸਾਡੇ ਨਾਲ ਰਾਬਤਾ ਕਾਇਮ ਹੋਇਆ, ਜਦੋਂ ਸਾਨੂੰ ਪਤਾ ਲੱਗਾ, ਫਿਰ ਅਸੀਂ ਇਹਨਾਂ ਦੇ ਅ, ਬੱਚਿਆਂ ਨੂੰ ਅ, ਮਿਲੇ ਨਾ, ਆਪਾਂ ਇਹਨਾਂ ਨਾਲ ਇਹਨਾਂ ਨਾਲ ਮੀਟਿੰਗ ਕੀਤੀ ਤੇ ਫਿਰ ਆਪਾਂ ਹਾਈ ਕੋਰਟ ਵਿੱਚ ਲਾ ਕੇ ਹੁਣ ਜਿਹੜੇ ਇਹਨਾਂ ਨੇ ਬੱਚਿਆਂ ਦੇ ਜਿਹੜੇ ਡੀਐਮ ਸੀ ਉਹ ਆਪਾਂ ਲੈ ਚੁੱਕੇ ਹਾਂ। ਹੁਣ ਜਿਹੜੇ ਉਸ ਕਾਲਜ ਨੇ ਇਹਨਾਂ ਬੱਚਿਆਂ ਦੇ ਕੇਸ ਕੀਤੇ ਸੀ ਜਾਂ ਕੁਝ ਵੀ, ਜਾਂ ਇਹਨਾਂ ਦੇ ਬਲੈਂਕ ਚੈੱਕ ਲਏ ਸੀਗੇ, ਹੁਣ ਅਸੀਂ ਉਹਨਾਂ ਕਾਲਜ ਦੇ ਉਸ ਖਿਲਾਫ ਆਪਾਂ ਜਿਹੜੀ ਰਿਟ ਉਹ ਹਾਈ ਕੋਰਟ ਵਿੱਚ ਕਰਨ ਜਾ ਰਹੇ ਹਾਂ। ਔਰ ਅਸੀਂ ਜਿਹੜਾ ਇਹ ਗੋਪਾਲਪੁਰ ਡੇਹਲੋਂ ਜਿਹੜਾ ਕਾਲਜ ਹੈਗਾ ਆ, ਆਪਾਂ ਇਹਨੂੰ ਜਿੱਥੇ ਤੱਕ ਹੋ ਸਕੇ ਜਾਂ ਤਾਂ ਕੋਰਟ ਵੱਲੋਂ ਜੁਰਮਾਨਾ ਲਵਾਵਾਂਗੇ, ਔਰ ਜੇਕਰ ਹੋ ਸਕਿਆ ਤਾਂ ਅਸੀਂ ਇਸ ਕਾਲਜ ਨੂੰ ਬੰਦ ਕਰਵਾਵਾਂਗੇ।
ਪ੍ਰੀਤ ਕੌਰ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਿਸ ਵਾਸਤੇ ਰੱਖੀ ਗਈ ਹੈ?
ਇਹ ਇਸ ਪਰਪਸ ਲਈ ਰੱਖੀ ਗਈ ਹੈ ਕਿ ਸਾਡੇ ਕਾਲਜ ਦੋ ਹਜ਼ਾਰ ਸਤਾਰਾਂ ਤੋਂ ਲੈ ਉੱਨੀ ਤੱਕ ਅਸੀਂ ਐਡਮਿਸ਼ਨ ਲਈ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਅਧੀਨ ਦੇ ਤਹਿਤ, ਬਟ ਸਕਾਲਰਸ਼ਿਪ ਨਾ ਆਉਣ ਕਰਕੇ ਕਾਲਜ ਵਾਲਿਆਂ ਨੇ ਸਾਡੇ ਜਿਹੜੇ ਸਰਟੀਫਿਕੇਟ ਆ ਉਹ ਰੱਖ ਲਏ ਸੀ। ਪਰ ਅ, ਅਨਿਲ ਸਰ ਬਾਗਾ ਦੇ ਨਾਲ ਜੁੜੇ ਰਹਿਣ ਕਰਕੇ ਸਰ ਨੇ ਸਾਡੇ ਜਿਹੜੇ ਸਰਟੀਫਿਕੇਟ ਆ ਉਹ ਦਵਾਏ ਨੇ।
ਤੇ ਕਿੰਨੇ ਲੜਕੀਆਂ ਦੇ ਆਪਣਾ ਸਰਟੀਫਿਕੇਟ ਦਵਾਏ ਇਹਨਾਂ ਨੇ?
ਸਰ, ਹੁਣ ਤੱਕ ਤਾਂ ਸੱਤ ਕੁੜੀਆਂ ਦੇ ਸਰਟੀਫਿਕੇਟ ਦਵਾ ਚੁੱਕੇ ਨੇ, ਬਟ ਉਮੀਦ ਆ ਹੋਰ ਵੀ ਕੁੜੀਆਂ ਦੇ ਅੱਗੋਂ ਸਰਟੀਫਿਕੇਟ ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਮਿਲ ਜਾਣਗੇ।
ਜਾਂ ਤੁਹਾਡੀ ਐਡਮਿਸ਼ਨ ਸਕਾਲਰਸ਼ਿਪ ਨਾਲ ਲੈ ਕੇ ਹੋਈ ਸੀਗੀ ਤੇ ਫਿਰ ਅਹ, ਨਹੀਂ ਆਈ, ਉਹਦੇ ਵਿੱਚ ਤੁਹਾਡੀ ਕੋਈ ਗਲਤੀ ਤਾਂ ਹੈ ਨਹੀਂ, ਸਰਕਾਰ ਦੀ ਗਲਤੀ ਹੈ। ਤੇ ਸਕੂਲ ਵਾਲਿਆਂ ਨੇ ਤੁਹਾਡੇ ਤੇ ਐਕਸ਼ਨ ਕਿਉਂ ਕੀਤਾ?
ਸਰ, ਸਕੂਲ ਵਾਲਿਆਂ ਨੇ, ਕਾਲਜ ਵਾਲਿਆਂ ਨੇ ਤਾਂ ਐਕਸ਼ਨ ਲਿਆ ਸਾਡੇ ਤੇ। ਇਹਨਾਂ ਨੇ ਕੀ ਕੀਤਾ, ਜਦੋਂ ਅਸੀਂ ਐਡਮਿਸ਼ਨ ਕਰਵਾਈ ਸੀ ਉਦੋਂ ਇਹਨਾਂ ਨੇ ਸਾਡੇ ਤੋਂ ਬਲੈਂਕ ਚੈੱਕ ਲਏ ਸੀ, ਪਰ ਪੰਜ ਸਾਲ ਫਿਰ ਪੰਜ ਸਾਲ ਉਹ ਬਲੈਂਕ ਚੈੱਕ ਲੈਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਉਹ ਜਿਹੜੇ ਜਦੋਂ ਸਕਾਲਰਸ਼ਿਪ ਨਹੀਂ ਆਈ ਕਾਲਜ ਨੂੰ ਤਾਂ ਇਹਨਾਂ ਨੇ ਕੀ ਕੀਤਾ, ਉਹ ਬਲੈਂਕ ਚੈੱਕ ਸਾਡੇ ਬੈਂਕ ਦੇ ਵਿੱਚ ਲਗਾ ਕੇ ਬਾਊਂਸ ਕਰਵਾ ਤੇ ਸਾਡੇ ਤੇ ਕੋਰਟ ਕੇਸ ਕਰ ਦਿੱਤੇ ਗਏ ਔਰ ਸਾਡੇ ਘਰਾਂ ਦੇ ਵਿੱਚ ਸੰਮਣ ਭੇਜੇ ਜਾ ਰਹੇ ਨੇ। ਇੱਥੋਂ ਤੱਕ ਕਿ ਬੇਲੇਬਲ ਤੇ ਨਾਨ ਬੇਲੇਬਲ ਵਾਰੰਟ ਵੀ ਕੱਢੇ ਜਾ ਰਹੇ ਨੇ। ਸਾਡੇ ਘਰਾਂ ਵਿੱਚ ਪੁਲਿਸ ਤੱਕ ਵੀ ਆ ਰਹੀ ਹੈ, ਕਈ ਬੱਚੇ ਜ਼ਮਾਨਤ ਵੀ ਕਰਵਾ ਰਹੇ ਨੇ ਤੇ ਸਾਨੂੰ ਕਾਲਜ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਇਹ ਜਿਹੜਾ ਚੈੱਕ ਦੀ ਗੱਲ ਕਰਦੇ ਹੋ ਤੁਸੀਂ, ਚੈੱਕ ਕੋਈ ਤੁਸੀਂ ਕਿਹੜਾ ਉਹਨੂੰ ਕੋਈ ਵਿਆਜ ਤੇ ਪੈਸਾ ਲਿਆ ਸੀਗਾ? ਤੇ ਚੈੱਕ ਕਿਸ ਚੀਜ਼ ਦੇ ਲਏ ਉਹਨਾਂ ਨੇ?
ਸਰ, ਚੈੱਕ ਸਾਨੂੰ ਇਹ ਗੱਲ ਕਹਿ ਕੇ ਲਏ ਸੀ ਵੀ ਜਦੋਂ ਤੁਸੀਂ ਕਾਲਜ ਦੇ ਵਿੱਚ ਐਡਮਿਸ਼ਨ ਲਓਗੇ ਵੀ ਸਾਨੂੰ ਕਾਲਜ ਵਾਲਿਆਂ ਨੂੰ ਇਸ ਚੀਜ਼ ਦਾ ਡਰ ਹੈ ਵੀ ਤੁਸੀਂ ਕਿਤੇ ਹੋਰ ਨਾ ਅ, ਵੀ ਕੋਰਸ ਚੱਲਦੇ ਤਹਿਤ ਕਿਤੇ ਹੋਰ ਨਾ ਐਡਮਿਸ਼ਨ ਲੈ ਲਓ। ਐਜ਼ ਏ ਸਿਕਿਉਰਿਟੀ ਅਸੀਂ ਤੁਹਾਡੇ ਕੋਲੋਂ ਇਸ ਕਰਕੇ ਚੈੱਕ ਲੈ ਰਹੇ ਹਾਂ।
ਇਹਦਾ ਮਤਲਬ ਕਿਤੇ ਨਾ ਕਿਤੇ ਐਸਸੀ ਭਾਈਚਾਰੇ ਨੂੰ ਧੱਕਾ ਹੋ ਰਿਹਾ।
ਬਿਲਕੁਲ ਧੱਕਾ ਹੋ ਰਿਹਾ ਸਰ।
ਤੇ ਹੁਣ ਇਹਨਾਂ ਸਰ ਬਾਰੇ, ਬਾਘਾ ਸਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਜਿਨ੍ਹਾਂ ਨੇ ਤੁਹਾਡੀ ਇੰਨੀ ਮਦਦ ਕੀਤੀ ਹੈ?
ਹਾਂਜੀ। ਅ- ਅਨਿਲ ਬਾਗਾ ਸਰ ਨੇ ਸਾਡੇ ਨਾਲ ਜੁੜੇ ਰਹਿਣ ਕਰਕੇ ਵੀ, ਜਿਵੇਂ ਅਸੀਂ ਇਹਨਾਂ ਸਾਨੂੰ ਪਤਾ ਲੱਗਿਆ ਵੀ ਸਰ ਸਾਡੇ ਬੱਚਿਆਂ ਦੀ ਹੈਲਪ ਕਰਦੇ ਨੇ, ਸਰਟੀਫਿਕੇਟ ਦਵਾਉਂਦੇ ਨੇ ਕਾਲਜ ਕਾਲਜ ਤੋਂ, ਤੇ ਸਰ ਨੇ ਇਹ ਹੈ ਵੀ ਸਾਡੇ ਸਾਡੇ ਨਾਲ ਰਹਿ ਕੇ ਵੀ ਹਾਈ ਕੋਰਟ ਦੇ ਵਿੱਚ ਕੇਸ ਲਵਾਏ ਅਤੇ ਸਾਨੂੰ ਸਾਡੇ ਸਰਟੀਫਿਕੇਟ ਮਿਲੇ। ਅਤੇ ਹੁਣ ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜਿਹੜੇ ਹੁਣ ਜਿਹੜੇ ਸਾਡੇ 'ਤੇ ਕੇਸ ਪਏ ਨੇ, ਸੰਮਣ ਪਏ ਨੇ ਜਾਂ ਨੋਨ ਬੇਲੇਬਲ ਜਾਂ ਬੇਲੇਬਲ ਵਾਰੰਟ ਆਏ ਨੇ, ਇਹਦੇ ਤੋਂ ਸਾਨੂੰ ਹੁਣ ਰਾਹਤ ਮਿਲਣੀ ਚਾਹੀਦੀ ਹੈ ਅਤੇ ਸਾਨੂੰ ਸਾਡਾ ਵੀ ਜਿਹੜੇ ਇਹ ਕੇਸ ਹੈ ਕਾਲਜ ਵਾਲਿਆਂ ਨੂੰ ਵਾਪਸ ਲੈਣੇ ਚਾਹੀਦੇ ਨੇ।
ਇਹ ਜੇ ਕਾਲਜਾਂ ਦੇ ਲਈ ਅੱਗੇ ਕੀ ਮੈਸੇਜ ਦੇਣਾ ਚਾਹੂੰਗਾ ਕਿ ਜਦ ਨੌਜਵਾਨ ਪੀੜ੍ਹੀ ਪੜ੍ਹਨ ਨੂੰ ਤਿਆਰ ਬੈਠੀ ਹੈ ਪਰ ਉਹਨਾਂ ਕੋਲ ਨਹੀਂ ਆਇਆ, ਨਹੀਂ ਮਨੀ ਪ੍ਰੋਬਲਮ ਹੁੰਦੀ ਹੈ ਨਾ ਜਾਂ ਕੁਝ ਦਿੱਕਤ ਆਉਂਦੀ ਹੈ, ਇਹੋ ਜਿਹੇ ਕਾਲਜ ਪਹਿਲਾਂ ਤਾਂ ਕਰਵਾ ਲੈਂਦੇ, ਬਾਅਦ 'ਚ ਫਿਰ ਧੱਕਾ ਕਰਦੇ, ਉਹਨੂੰ ਕੀ ਕਹਿਣਾ ਚਾਹੋਗੇ ਕਾਲਜ ਵਾਲਿਆਂ ਨੂੰ?
ਸਰ, ਕਾਲਜ ਵਾਲੇ ਇੱਕ ਪਾਸੇ ਤਾਂ ਹੁਣ ਇੱਕ ਪਾਸੇ ਤਾਂ ਅਸੀਂ ਧਰਨੇ ਸਾਰੇ ਲਾ ਦਿੰਦੇ ਨੇ ਬੇਟੀ ਬਚਾ ਪੜ੍ਹਾਓ ਅਤੇ ਬੇਟੀ ਬਚਾਓ, ਪਰ ਦੂਜੇ ਪਾਸੇ ਬੇਟੀਆਂ ਨਾਲ ਹੀ ਧੱਕਾ ਕੀਤਾ ਜਾਂਦਾ। ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਐਸੀ ਭਾਈਚਾਰੇ ਹੋਣ ਕਰਕੇ ਜਾਂ ਐਸੀ ਕੈਟੇਗਰੀ ਦੇ ਵਿੱਚ ਆਉਣ ਕਰਕੇ ਇਹ ਸਾਡੇ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ। ਸਿਰਫ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਨਹੀਂ, ਸਾਡੇ ਨਾਲ ਹੋਰ ਕਈ ਖੇਤਰਾਂ ਦੇ ਵਿੱਚ ਧੱਕਾ ਕੀਤਾ ਜਾਂਦਾ ਵਾ। ਅਸੀਂ ਤਾਂ ਇਹ ਗੱਲ ਚਾਹੁੰਦੇ ਹਾਂ ਕਿ ਜਿਹੜੇ ਇਹੋ ਜਿਹੇ ਕਾਲਜ ਹੈ ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਇਹੋ ਜਿਹਾ ਧੱਕਾ ਨਾ ਹੋ ਸਕੇ।
ਤੇ ਤੁਸੀਂ ਕਿਹੜੇ ਕਾਲਜ ਦੀ ਗੱਲ ਕਰ ਰਹੇ ਹੋ?
ਅਸੀਂ Guru Nanak college of education Dehlon ਦੀ ਗੱਲ ਕਰ ਰਹੇ ਹਾਂ, ਜੋ ਕਿ ਗੋਪਾਲਪੁਰ ਦੇ ਵਿੱਚ ਹੈ।